ਇਹ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ, ਇਹਨਾਂ ਦੀ ਰਿਟਨ ਕੰਪਲੇਂਟ ਆਈ ਸੀ ਕਿ ਇੱਥੋਂ ਕੁਝ ਦਵਾਈਆਂ ਮਿਸਿੰਗ ਨੇ। ਉਹ ਅਸੀਂ ਚੈੱਕ ਕਰਨ ਆਏ ਸੀ ਤੇ ਸਾਨੂੰ ਅਜੇ ਉਹ ਕੰਪਿਊਟਰ ਆਪਰੇਟਰ ਨੇ ਮੁੰਡਾ ਮਿਲਿਆ ਜਿਹਦੇ 'ਚ ਐਕਚੁਅਲ ਸਟਾਕ ਹੈਗਾ। ਉਹ ਸਟਾਕ ਅਸੀਂ ਥੋੜ੍ਹਾ ਮੈਚ ਕਰ ਰਹੇ ਹਾਂ, ਪਤਾ ਲੱਗੇ ਕਿ ਹਾਂ, ਇਹਨਾਂ ਨੇ ਜਿਹੜੀ ਕੈਲਕੂਲੇਸ਼ਨ ਕੀਤੀ ਉਹ ਕਿਵੇਂ ਕੀਤੀ ਹੈ।
ਮੁੱਢਲੀ ਜਾਂਚ ਤੋਂ ਕੀ ਲੱਗ ਰਿਹਾ ਸਰ, ਜਿਸ ਤਰ੍ਹਾਂ ਬਾਰੀ ਵਗੈਰਾ ਟੁੱਟੀ ਪਈ ਹੈ, ਕਿੰਨੀਆਂ ਕੁ ਗੋਲੀਆਂ ਦੱਸੀਆਂ ਜਾ ਰਹੀਆਂ, ਕੁਛ ਦੱਸ?
ਨਹੀਂ, ਹੈ ਤਾਂ ਮਤਲਬ ਪੋਸੀਬਿਲਿਟੀ ਇਸ ਗੱਲ ਦੀ ਰੂਲ ਆਊਟ ਨਹੀਂ ਕੀਤੀ ਜਾ ਸਕਦੀ।
ਜੀ।
ਪਰ ਅਸੀਂ ਐਗਜ਼ੈਕਟ ਫਿਗਰ ਦੇਖਣਾ ਚਾਹੁੰਦੇ ਹਾਂ ਕਿ ਚੋਰੀ ਹੋਈ ਕਿ ਹੈ ਵੀ ਕਿ ਕਿੰਨੀ ਹੈ।
ਓਕੇ, ਇਹਨਾਂ ਨੇ ਸ਼ੁਰੂ 'ਚ ਤੁਹਾਨੂੰ ਦੱਸਿਆ ਕਿ ਨਹੀਂ, ਜੇ ਦੱਸ ਰਹੇ ਹੋ ਉਹ 'ਚ ਕੀ ਹੈ, ਤੁਸੀਂ ਜਾਂਚ ਤਾਂ ਕਰੋ, ਚਲੋ ਠੀਕ ਹੈ।
ਨਹੀਂ, ਉਹ ਜਿਹੜਾ ਅਸੀਂ ਡਾਟਾ ਹੈਗਾ, ਡਾਟਾ ਕੰਪਿਊਟਰ ਦੇ ਵਿੱਚ ਹੈ, ਉਹ ਆਪਰੇਟਰ ਇਸ ਟਾਈਮ ਨਹੀਂ ਹੈ, ਜਿਹੜਾ ਆਪਰੇਟ ਨਹੀਂ ਕਰ ਪਾਏ।
ਕੋਈ
ਉਹ ਮੈਨੂਅਲ 'ਤੇ ਅਸੀਂ ਬੜਾ ਕੋਈ ਰਿਲਾਈ ਨਹੀਂ ਕਰਦੇ।
ਕੋਈ CCTV ਵੀ ਦੇਖੀ ਜਾ ਰਹੀ?
CCTV ਦੇ ਤਾਂ ਸਾਰੇ ਖਰਾਬ ਪਏ ਨੇ ਇਹਨਾਂ ਦੇ ਦੱਸਣ ਮੁਤਾਬਕ।
ਅੱਜ ਸਵੇਰੇ 9 ਵਜੇ ਦੀ ਗੱਲ ਹੈ, ਜਦ ਸਾਡੇ ਉਹ ਡਿਪਾਰਟਮੈਂਟ ਜਿਹੜੇ ਕੰਮ ਕਰਦੇ ਉਹ ਉੱਥੇ ਗਏ ਤਾਂ ਉਹਨਾਂ ਨੇ ਵੇਖਿਆ ਕਿ ਉਹਦਾ ਜਿਹੜਾ ਜੰਦਾ ਹੈ ਉਹ ਟੁੱਟਿਆ ਪਿਆ ਸੀ, ਖਿੜਕੀ ਉਹਦੀ ਵਿੰਡੋ ਜੋ ਥੀ ਉਹ ਬਰੋਕਨ ਸੀਗੀ। ਤਾਂ ਫਿਰ ਉਹਨਾਂ ਨੇ ਦੇਖਿਆ ਤਾਂ ਬਿਊਪਰੀਨੋਰਫਿਨ ਦੀ ਜਿਹੜੀ ਗੋਲੀਆਂ ਸੀਗੀ ਉਹ ਮਿਸਿੰਗ ਸੀ। ਤਕਰੀਬਨ 10 ਕੁ ਹਜ਼ਾਰ ਗੋਲੀਆਂ ਸੀ ਜਿਹੜੀ ਮਿਸਿੰਗ ਸੀ।
ਕੋਈ ਕੰਪਲੇਂਟ ਵੀ ਕੀਤੀ ਸਰ ਕੋਈ?
ਪੁਲਿਸ ਵਾਲਿਆਂ ਨੂੰ ਤਾਂ ਮੌਕੇ 'ਤੇ ਹੀ ਆਪਾਂ ਜਿਹੜਾ ਥਾ ਇਨਫੋਰਮ ਕਰਤਾ ਸੀਗਾ, ਉਹ ਆ ਕੇ ਵੇਖ ਵੀ ਗਏ।
ਇਹ ਗੋਲੀ ਕਾਹਦੇ ਵਾਸਤੇ ਯੂਜ਼ ਕੀਤੀ ਇਹਨੇ?
ਇਹ ਨਸ਼ਾ ਛੁਡਾਉਣ ਲਈ।